ਆਸਟ੍ਰੇਲੀਆ ਤੋਂ ਆਈ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਨੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਨਿਊ ਸਾਊਥ ਵੇਲਜ਼ ਦੀ ਇੱਕ ਔਰਤ ਨੇ ਸੋਸ਼ਲ ਮੀਡੀਆ ਉੱਤੇ ਖੁਲਾਸਾ ਕੀਤਾ ਕਿ ਮਜ਼ਾਕ-ਮਜ਼ਾਕ ਦੇ ਵਿੱਚ ਪਤੀ ਦੇ ਨਾਲ ਕਰਵਾਇਆ ਗਿਆ ਡੀਐਨਏ ਟੈਸਟ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਉਸ ਦੇ ਲਈ ਸਾਬਤ ਹੋਇਆ। ਔਰਤ ਦਾ ਕਹਿਣਾ ਹੈ ਕਿ ਰਿਪੋਰਟ ਆਉਣ ਉੱਤੇ ਉਹ ਹੈਰਾਨ ਰਹਿ ਗਈ ਜਦੋਂ ਪਤਾ ਲੱਗਿਆ ਕਿ ਉਸ ਦਾ ਪਤੀ ਦਰਅਸਲ ਉਸ ਦਾ ਸੌਤੇਲਾ ਭਰਾ ਹੈ। ਸ਼ੁਰੂ ਵਿੱਚ ਉਸਨੇ ਸੋਚਿਆ ਕਿ ਸ਼ਾਇਦ ਟੈਸਟ ਵਿੱਚ ਕੋਈ ਗਲਤੀ ਹੋਈ ਹੋਵੇਗੀ, ਪਰ ਦੁਬਾਰਾ ਟੈਸਟ ਕਰਵਾਉਣ ਉੱਤੇ ਨਤੀਜਾ ਉਹੀ ਨਿਕਲਿਆ। ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਉਸਦੇ ਪਤੀ ਦਾ ਪਿਤਾ ਦਰਅਸਲ ਇੱਕ ਸ਼ੁਕਰਾਣੂਦਾਨੀ ਸੀ ਅਤੇ ਉਹੀ ਵਿਅਕਤੀ ਉਸਦਾ ਆਪਣਾ ਜੈਵਿਕ ਪਿਤਾ ਵੀ ਹੈ। ਇਸ ਖੁਲਾਸੇ ਦੇ ਨਾਲ ਪੂਰਾ ਪਰਿਵਾਰ ਹਿੱਲ ਚੁੱਕਿਆ ਹੈ। ਜੋੜਾ ਕਈ ਸਾਲਾਂ ਤੋਂ ਵਿਆਹਸ਼ੁਦਾ ਸੀ ਅਤੇ ਉਹ ਦੋ ਬੱਚਿਆਂ ਦੇ ਮਾਂ-ਬਾਪ ਵੀ ਨੇ। ਔਰਤ ਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਹੈ, ਪਰ ਇਹ ਸੱਚਾਈ ਸਭ ਕੁਝ ਬਦਲ ਚੁੱਕੀ ਹੈ। ਹੁਣ ਦੋਵੇਂ ਥੈਰੇਪੀ ਅਤੇ ਕਾਉਂਸਲਿੰਗ ਦੀ ਮਦਦ ਦੇ ਨਾਲ ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਡੀਐਨਏ ਡੇਟਾਬੇਸ ਰਾਹੀਂ ਉਹਨਾਂ ਨੂੰ ਲਗਭਗ ਚਾਲੀ ਹੋਰ ਸੌਤੇਲੇ ਭੈਣ ਭਰਾ ਮਿਲੇ ਨੇ। ਸਾਰੇ ਇੱਕੋ ਆਂਢ ਗੁਆਂਢ ਵਿੱਚ ਰਹਿੰਦੇ ਨੇ, ਫਿਰ ਵੀ ਜੋੜੇ ਨੇ ਤਲਾਕ ਨਾ ਲੈਣ ਦਾ ਫੈਸਲਾ ਕੀਤਾ ਹੈ ਅਤੇ ਮਾਹਿਰਾਂ ਦੀ ਸਲਾਹ ਨਾਲ ਅੱਗੇ ਵਧਣ ਦਾ ਮਨ ਬਣਾਇਆ ਹੈ। ਆਸਟ੍ਰੇਲੀਆ ਤੋਂ ਆਈ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਨੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਨਿਊ ਸਾਊਥ ਵੇਲਜ਼ ਦੀ ਇੱਕ ਔਰਤ ਨੇ ਸੋਸ਼ਲ ਮੀਡੀਆ ਉੱਤੇ ਖੁਲਾਸਾ ਕੀਤਾ ਕਿ ਮਜ਼ਾਕ-ਮਜ਼ਾਕ ਦੇ ਵਿੱਚ ਪਤੀ ਦੇ ਨਾਲ ਕਰਵਾਇਆ ਗਿਆ ਡੀਐਨਏ ਟੈਸਟ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਉਸ ਦੇ ਲਈ ਸਾਬਤ ਹੋਇਆ। ਔਰਤ ਦਾ ਕਹਿਣਾ ਹੈ ਕਿ ਰਿਪੋਰਟ ਆਉਣ ਉੱਤੇ ਉਹ ਹੈਰਾਨ ਰਹਿ ਗਈ ਜਦੋਂ ਪਤਾ ਲੱਗਿਆ ਕਿ ਉਸ ਦਾ ਪਤੀ ਦਰਅਸਲ ਉਸ ਦਾ ਸੌਤੇਲਾ ਭਰਾ ਹੈ। ਸ਼ੁਰੂ ਵਿੱਚ ਉਸਨੇ ਸੋਚਿਆ ਕਿ ਸ਼ਾਇਦ ਟੈਸਟ ਵਿੱਚ ਕੋਈ ਗਲਤੀ ਹੋਈ ਹੋਵੇਗੀ, ਪਰ ਦੁਬਾਰਾ ਟੈਸਟ ਕਰਵਾਉਣ ਉੱਤੇ ਨਤੀਜਾ ਉਹੀ ਨਿਕਲਿਆ। ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਉਸਦੇ ਪਤੀ ਦਾ ਪਿਤਾ ਦਰਅਸਲ ਇੱਕ ਸ਼ੁਕਰਾਣੂਦਾਨੀ ਸੀ ਅਤੇ ਉਹੀ ਵਿਅਕਤੀ ਉਸਦਾ ਆਪਣਾ ਜੈਵਿਕ ਪਿਤਾ ਵੀ ਹੈ। ਇਸ ਖੁਲਾਸੇ ਦੇ ਨਾਲ ਪੂਰਾ ਪਰਿਵਾਰ ਹਿੱਲ ਚੁੱਕਿਆ ਹੈ। ਜੋੜਾ ਕਈ ਸਾਲਾਂ ਤੋਂ ਵਿਆਹਸ਼ੁਦਾ ਸੀ ਅਤੇ ਉਹ ਦੋ ਬੱਚਿਆਂ ਦੇ ਮਾਂ-ਬਾਪ ਵੀ ਨੇ। ਔਰਤ ਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਹੈ, ਪਰ ਇਹ ਸੱਚਾਈ ਸਭ ਕੁਝ ਬਦਲ ਚੁੱਕੀ ਹੈ। ਹੁਣ ਦੋਵੇਂ ਥੈਰੇਪੀ ਅਤੇ ਕਾਉਂਸਲਿੰਗ ਦੀ ਮਦਦ ਦੇ ਨਾਲ ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਡੀਐਨਏ ਡੇਟਾਬੇਸ ਰਾਹੀਂ ਉਹਨਾਂ ਨੂੰ ਲਗਭਗ ਚਾਲੀ ਹੋਰ ਸੌਤੇਲੇ ਭੈਣ ਭਰਾ ਮਿਲੇ ਨੇ। ਸਾਰੇ ਇੱਕੋ ਆਂਢ ਗੁਆਂਢ ਵਿੱਚ ਰਹਿੰਦੇ ਨੇ, ਫਿਰ ਵੀ ਜੋੜੇ ਨੇ ਤਲਾਕ ਨਾ ਲੈਣ ਦਾ ਫੈਸਲਾ ਕੀਤਾ ਹੈ ਅਤੇ ਮਾਹਿਰਾਂ ਦੀ ਸਲਾਹ ਨਾਲ ਅੱਗੇ ਵਧਣ ਦਾ ਮਨ ਬਣਾਇਆ ਹੈ। ਆਸਟ੍ਰੇਲੀਆ ਤੋਂ ਆਈ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਨੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਨਿਊ ਸਾਊਥ ਵੇਲਜ਼ ਦੀ ਇੱਕ ਔਰਤ ਨੇ ਸੋਸ਼ਲ ਮੀਡੀਆ ਉੱਤੇ ਖੁਲਾਸਾ ਕੀਤਾ ਕਿ ਮਜ਼ਾਕ-ਮਜ਼ਾਕ ਦੇ ਵਿੱਚ ਪਤੀ ਦੇ ਨਾਲ ਕਰਵਾਇਆ ਗਿਆ ਡੀਐਨਏ ਟੈਸਟ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਉਸ ਦੇ ਲਈ ਸਾਬਤ ਹੋਇਆ। ਔਰਤ ਦਾ ਕਹਿਣਾ ਹੈ ਕਿ ਰਿਪੋਰਟ ਆਉਣ ਉੱਤੇ ਉਹ ਹੈਰਾਨ ਰਹਿ ਗਈ ਜਦੋਂ ਪਤਾ ਲੱਗਿਆ ਕਿ ਉਸ ਦਾ ਪਤੀ ਦਰਅਸਲ ਉਸ ਦਾ ਸੌਤੇਲਾ ਭਰਾ ਹੈ। ਸ਼ੁਰੂ ਵਿੱਚ ਉਸਨੇ ਸੋਚਿਆ ਕਿ ਸ਼ਾਇਦ ਟੈਸਟ ਵਿੱਚ ਕੋਈ ਗਲਤੀ ਹੋਈ ਹੋਵੇਗੀ, ਪਰ ਦੁਬਾਰਾ ਟੈਸਟ ਕਰਵਾਉਣ ਉੱਤੇ ਨਤੀਜਾ ਉਹੀ ਨਿਕਲਿਆ। ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਉਸ ਦੇ ਪਤੀ ਦਾ ਪਿਤਾ ਦਰਅਸਲ ਇੱਕ ਸ਼ੁਕਰਾਣੂਦਾਨੀ ਸੀ ਅਤੇ ਉਹੀ ਵਿਅਕਤੀ ਉਸ ਦਾ ਆਪਣਾ ਜੈਵਿਕ ਪਿਤਾ ਵੀ ਹੈ। ਇਸ ਖੁਲਾਸੇ ਦੇ ਨਾਲ ਪੂਰਾ ਪਰਿਵਾਰ ਹਿੱਲ ਚੁੱਕਿਆ ਹੈ। ਜੋੜਾ ਕਈ ਸਾਲਾਂ ਤੋਂ ਵਿਆਹਸ਼ੁਦਾ ਸੀ ਅਤੇ ਉਹ ਦੋ ਬੱਚਿਆਂ ਦੇ ਮਾਂ-ਬਾਪ ਵੀ ਨੇ। ਔਰਤ ਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਹੈ, ਪਰ ਇਹ ਸੱਚਾਈ ਸਭ ਕੁਝ ਬਦਲ ਚੁੱਕੀ ਹੈ। ਹੁਣ ਦੋਵੇਂ ਥੈਰੇਪੀ ਅਤੇ ਕਾਉਂਸਲਿੰਗ ਦੀ ਮਦਦ ਦੇ ਨਾਲ ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਡੀਐਨਏ ਡੇਟਾਬੇਸ ਰਾਹੀਂ ਉਹਨਾਂ ਨੂੰ ਲਗਭਗ ਚਾਲੀ ਹੋਰ ਸੌਤੇਲੇ ਭੈਣ ਭਰਾ ਮਿਲੇ ਨੇ। ਸਾਰੇ ਇੱਕੋ ਆਂਢ ਗੁਆਂਢ ਵਿੱਚ ਰਹਿੰਦੇ ਨੇ, ਫਿਰ ਵੀ ਜੋੜੇ ਨੇ ਤਲਾਕ ਨਾ ਲੈਣ ਦਾ ਫੈਸਲਾ ਕੀਤਾ ਹੈ ਅਤੇ ਮਾਹਿਰਾਂ ਦੀ ਸਲਾਹ ਨਾਲ ਅੱਗੇ ਵਧਣ ਦਾ ਮਨ ਬਣਾਇਆ ਹੈ।